ਕਿ ਕਿਸ ਜੀਦਨੀ ਕੋ ਕਰਤੀ ਨਹੀਂ ਇਹ ਦੇਖੋ ਜਿਹੜੇ ਵਕੀਲ ਹੁੰਦੇ ਆ ਉਹਨਾਂ ਦੇ ਚੈਂਬਰਸ ਬਣਨੇ ਆ ਔਰ ਮੈਂ ਸਮਝਦਾ ਕਿ ਇਹ ਸਾਰੇ ਕੰਮ ਦਾ ਜਿਹੜਾ ਸ਼ਰੇਆ ਜਾਂ ਕ੍ਰੈਡਿਟ ਆ ਉਹ ਇਹ ਜਸਪ੍ਰੀਤ ਸਿੰਘ ਪ੍ਰਧਾਨ ਜੀ ਨੂੰ ਜਾਂਦਾ ਇਹਨਾਂ ਨੇ ਮੇਰੇ ਪਿੱਛੇ ਲੱਗ ਕੇ ਦਿੱਲੀ ਜਾ ਕੇ ਪੂਰਾ ਫਾਲੋਅ ਅਪ ਕਰਕੇ ਕੰਮ ਕਰਾਇਆ ਤੇ 12 ਲੱਖ ਰੁਪਏ ਮੈਂ ਦਿੱਤਾ ਔਰ ਮੈਨੂੰ ਬਹੁਤ ਖੁਸ਼ੀ ਆ ਕਿਉਂਕਿ ਜੋ ਨਵੇਂ ਵਕੀਲ ਜੇ ਉਹ ਪ੍ਰੈਕਟਿਸ ਸਟਾਰਟ ਕਰਦੇ ਆ ਉਹਨਾਂ ਕੋਲ ਉਨੀ ਫਾਈਨੈਂਸ਼ੀਅਲ ਕਪੈਸਿਟੀ ਨਹੀਂ ਹੁੰਦੀ ਕਿ ਉਹ ਆਪਣਾ ਹਜ਼ਾਰਾਂ ਲੱਖ ਰੁਪਏ ਲਾ ਕੇ ਆਪਣਾ ਚੈਂਬਰ ਬਣਾ ਲੈਣ ਤੇ ਇਹ ਜ਼ਰੂਰਤ ਹੈਗੀ ਆ ਔਰ ਇਹਨੂੰ ਗਵਰਨਮੈਂਟ ਨਾਲ ਵੀ ਟੇਕ ਅਪ ਕਰਦੇ ਆ ਕਿ ਨਵੇਂ ਵਕੀਲਾਂ ਨੇ ਚੈਂਬਰ ਤਾਂ ਬਣਨੇ ਚਾਹੀਦੇ ਆ ਔਰ ਮੇਰੀ ਜਿੱਥੇ ਜਿੱਥੇ ਵੀ ਹੋਰ ਵੀ ਕਿਤੇ ਮਦਦ ਦੀ ਜ਼ਰੂਰਤ ਹੋਊਗੀ ਉਹ ਮੈਂ ਜ਼ਰੂਰ ਕਰਾਂਗਾ ਅਡਵੋਕੇਟਸੀ ਬੜੇ ਲੰਬੇ ਸਮੇਂ ਤੋਂ ਡਿਮਾਂਡ ਸੀ ਕਿ ਬਿਲਡਿੰਗ ਕਮੇਟੀ ਵੱਲੋਂ ਰეკਮੈਂਡੇਸ਼ਨ ਆਈ ਸੀ ਵੀ ਸਮਰਾਲਾ ਦੇ ਵਿੱਚ ਜਿਹੜੇ ਲਾਅਰਸ ਹਾਸੇ ਚੈਂਬਰ ਦੀ ਬੜੀ ਸਖਤ ਜ਼ਰੂਰਤ ਹੈ ਕਾਫੀ ਲੰਬੇ ਸਮੇਂ ਤੋਂ ਸਮੇਂ ਡਿਮਾਂਡ ਚੱਲੀ ਆ ਰਹੀ ਸੀ ਮੈਂ ਮਹਿਸੂਸ ਕਰਦਾ ਵਾਂ ਜਦੋਂ ਜਿਹੜਾ ਇੱਕ ਲਾਅਰ ਉਹ ਕੋਰਟ ਆਫੀਸਰ ਹੁੰਦਾ ਹੈ ਜਦੋਂ ਕੋਰਟ ਆਫੀਸਰ ਕੰਫਰਟੇਬਲ ਹੋਏਗਾ ਤੇ ਉਹ ਜਿਹੜਾ ਜੱਸ ਸਾਹਿਬ ਨੂੰ ਜਿਹੜਾ ਕੰਫਰਟੇਬਲੀ ਫੀਲ ਕਰਾ ਸਕੇਗਾ ਉਹ ਉਹਨਾਂ ਡਾਇਰੈਕਸ਼ਨ ਪੂਰਾ ਫਾਲੋ ਕਰ ਸਕੇਗਾ ਸੋ ਲੰਬੀ ਡਿਮਾਂਡ ਜਿਹੜੇ ਪ੍ਰਧਾਨ ਜਸਪ੍ਰੀ ਦੇ ਐਫਰਟਸ ਨਾਲ ਜੋ ਪੂਰੀ ਹੋਣ ਚੱਲ ਰਹੀ ਹੈ ਪਿਛਲੇ ਸਮੇਂ 'ਚ ਲੀਜ਼ ਐਗਰੀਮੈਂਟ ਅਸੀਂ ਇਹਨਾਂ ਨਾਲ ਕਰ ਲਿਆ ਸੀਗਾ ਲੈਂਡਿੰਗ ਨੂੰ ਹੈਂਡਓਵਰ ਕਰ ਦਿੱਤੇ ਕਹੀਏ ਸੋ ਅੱਜ ਦਾ ਨੈਗਰੇਸ਼ਨ ਸਟੋਨ ਸੀਕਰ ਆਨਰੇਬਲ ਡਿਸਟ੍ਰਿਕਟ ਅਨਸੈਸ਼ਨ ਜੱਜ ਸਾਡੇ ਇੱਥੇ ਐਮਪੀ ਡਾਕਟਰ ਅਮਰ ਸਿੰਘ ਜੀ ਉਹਨਾਂ ਦੇ ਮੌਜੂਦਗੀ ਵਿੱਚ ਰੱਖਿਆ ਗਿਆ ਵੇ ਤੇ ਮੈਂ ਆਸ ਕਰਦਾ ਹਾਂ ਜਿਹੜਾ ਵੀ ਆਉਣ ਵਾਲੇ ਸਮੇਂ ਦੇ ਵਿੱਚ ਇਹ ਫਸਟ ਫੇਸ ਚੱਲ ਰਿਹਾ ਤੇ ਜਲਦੀ ਹੀ ਸੈਕੰਡ ਫੇਸ ਦਾ ਵੀ ਜਿਹੜਾ ਕੰਮ ਸ਼ੁਰੂ ਹੋਏਗਾ ਤਾਂ ਕਿ ਜਿਹੜੇ ਵੱਧ ਤੋਂ ਵੱਧ ਜਿਹੜੇ ਐਡਵੋਕੇਟਸ ਨੇ ਉਹ ਕੰਮ ਅੱਡ ਟੋ ਸਕਣ ਥੈਂਕ ਯੂ ਅੱਜ ਬਾਰ ਐਸੋਸੀਏਸ਼ਨ ਸਮਰਾਲਾ ਦੇ ਵਿੱਚ ਜਿਹੜੇ ਸਾਡੇ ਨਿਊ ਚੈਂਬਰਸ ਕੰਪਲੈਕਸ ਹੈ ਉਹਦਾ ਫਾਊਂਡੇਸ਼ਨ ਸਟੋਨ ਲੇਇੰਗ ਸੈਰੇਮਨੀ ਹੋਈ ਹੈ ਉਹ ਸੈਰੇਮਨੀ ਲਈ ਅੱਜ ਆਨਰੇਬਲ ਡਿਸਟ੍ਰਿਕਟ ਐਂਡ ਸੈਸ਼ਨ ਜੱਜ ਲੁਧਿਆਣਾ ਮੈਮ ਆਏ ਸੀ ਡਾਕਟਰ ਅਮਰ ਸਿੰਘ ਜੀ ਮੈਂਬਰ ਪਾਰਲੀਮੈਂਟ ਸ਼੍ਰੀ ਫਤਿਹਗੜ੍ਹ ਸਾਹਿਬ ਲੋਕ ਸਭਾ ਐਸੀ ਉਹਦੇ ਨਾਲ ਰਾਜਾ ਗਿਲ ਜੀ ਸਾਡੇ ਬਾਰ ਕਾਉਂਸਲ ਦੇ ਤਿੰਨੋ ਹੀ ਰਿਸਪੈਕਟਡ ਬੈਂਗਾਇਰਸ ਹਰੀਸ਼ ਰਾਇਟਾ ਡਾ ਜੀ ਚੇਕਨ ਵਰਮਾ ਜੀ ਗੁਰਤੇਜ ਗਰੇਵਾਲ ਜੀ ਆਏ ਸੀ ਮੈਂ ਸਾਰਿਆਂ ਦਾ ਦਿਲੋਂ ਧੰਨਵਾਦੀ ਹਾਂ ਕਿ ਇਹ ਜਿਹੜਾ ਕਿਸੇ ਇਕੱਲੇ ਦੇ ਕਰਨ ਵਾਲਾ ਕੰਮ ਨਹੀਂ ਹੁੰਦਾ ਜਿਨਨੇ ਪਲੈਨਿੰਗ ਸਟੇਜ ਉੱਤੇ ਜਿਨਨੇ ਇਸ ਪ੍ਰੋਜੈਕਟ ਦੇ ਵੀ ਸਾਨੂੰ ਅਸਿਸਟੈਂਸੀ ਉਹ ਸਾਰਿਆਂ ਤੋਂ ਸਾਰੀ ਬਾਰ ਕਾਉਂਸਲ ਤੋਂ ਈਵਨ ਸਟੇਟ ਗਵਰਨਮੈਂਟ ਐਸ.ਡੀ.ਐਮ ਸਾਹਿਬ ਬੈਠੇ ਹੈ ਮਤਲਬ ਉਹ ਲੀਜ਼ ਐਗਰੀਮੈਂਟ ਐਗਜ਼ੀਕਿਊਟ ਹੋਣਾ ਹੁੰਦਾ ਹੈ ਰੂਲਸ ਬਣਨੇ ਹੁੰਦੇ ਆ ਬਿਲਡਿੰਗ ਪਲਾਨ ਬਣਨਾ ਹੁੰਦਾ ਹੈ ਸਟਰਕਚਰਲ ਡਰਾਇੰਗਸ ਬਣਨੀ ਹੁੰਦੀਆਂ ਸਾਰਾ ਕੰਮ ਜਿਹੜਾ ਹੈਗਾ ਉਹ ਕੰਪਲੀਟ ਹੋ ਕੇ ਅੱਜ ਉਹਦਾ ਫਾਊਂਡੇਸ਼ਨ ਸਟੋਨ ਲੇ ਹੋਇਆ ਮੈਂ ਐਮਪੀ ਸਾਹਿਬ ਦਾ ਬਹੁਤ ਧੰਨਵਾਦੀ ਹਾਂ ਉਹਨਾਂ ਨੇ ਆਪਣੇ ਕੋਟੇ ਚੋਂ ਜਿਹੜਾ 12 ਲੱਖ ਰੁਪਏ ਦੀ ਗ੍ਰਾਂਟ ਸਾਡੇ ਇਸ ਜਿਹੜਾ ਕੰਪਲੈਕਸ ਬਣਨਾ ਹੈ ਤੇ ਜਿਹੜੀਆਂ ਪਬਲਿਕ ਯੂਟਿਲਿਟੀਆਂ ਨੇ ਉਹਦੇ ਲਈ ਦਿੱਤਾ ਹੈ ਮੈਨੂੰ ਪੂਰੇ ਆਸ ਹੈ ਕਿ ਬੜਾ ਐਡਵਾਂਸ ਕਿਸਮ ਦਾ ਜਿਹੜਾ ਇਹ ਚੈਂਬਰਸ ਕੰਪਲੈਕਸ ਬਣ ਰਿਹਾ ਉਸ ਵੇਟਿੰਗ ਏਰੀਆ ਉਹ ਇਸ ਪਬਲਿਕ ਯੂਟਿਲਿਟੀਆਂ ਬਹੁਤ ਮਤਲਬ ਹਾਈਜਨਿਕ ਜਿਹੜੀਆਂ ਪਬਲਿਕ ਫੈਸਿਲਿਟੀਆਂ ਨੇ ਵਕੀਲ ਸਹਿਬਾਨ ਲਿਟੀਗੈਂਟਸ ਪਬਲਿਕ ਉਹ ਇਹਨਾਂ ਸਾਰੀ ਜਿਹੜੇ ਪ੍ਰਬੰਧ ਨੇ ਉਹਨਾਂ ਦਾ ਜਦੋਂ ਪ੍ਰੋਪਰ ਬਣ ਕੇ ਤਿਆਰ ਹੋ ਜੂਗਾ ਉਹਦਾ ਬਹੁਤ ਸੰਪੂਰਨ ਫਾਇਦਾ ਜਿਹੜਾ ਸਭ ਨੂੰ ਮਿਲੇਗਾ ਮੈਂ ਫਿਰ ਤੋਂ ਐਮਪੀ ਸਾਹਿਬ ਦਾ ਗਿਲ ਸਾਹਿਬ ਦਾ ਐਸਟੀਐਮ ਸਾਹਿਬ ਦਾ ਮੈਂਬਰਸ 바ਰ ਕੌਂਸਲ ਦਾ ਸੈਸ਼ਨ ਜੱਜ ਮੈਮ ਦਾ ਸਾਰੇ ਮੈਂਬਰਸ ਦਾ ਬਹੁਤ ਧੰਨਵਾਦ ਹੋਲ ਆਧਾਰ ਕਾਰਡ ਅਪਡੇਟ ਅਤੇ ਹੋਰ ਬਹੁਤ ਸਾਰੀਆਂ ਜ਼ਰੂਰੀ ਸੇਵਾਵਾਂ ਇੱਕੋ ਥ बेबी स्मार्ट सॉल्यूशन बलेर कोटला रोड खन्ना विखे आधार कार्ड ਵਿੱਚ ਕਾਰ ਦਾ ਪਤਾ ਪਤਾ ਪਤੀ ਦਾ ਨਾਮ ਅਤੇ ਮੋਬਾਈਲ ਨੰਬਰ ਅਪਡੇਟ ਕਰਵਾਓ ਗੁੰਮ ਹੋਇਆ ਪैन कार्ड ਮੁਰਾ ਪ੍ਰਾਪਤ ਕਰਵਾਓ ਗੁੰਮ ਹੋਇਆ ਸੀ ਗੱਡੀ ਦੀ ਰਜਿਸਟ੍ਰੇਸ਼ਨ ਸਰਟੀਫਿਕੇਟ ਮੁਰਾ ਪ੍ਰਾਪਤ ਕਰਵਾਓ ਹਰ ਗੱਡੀ ਦਾ ਇੰਸ਼ੋਰੈਂਸ ਤੇਜ਼ੀ ਅਤੇ ਪਰੋਸੇ ਨਾਲ ਕਰਵਾਓ ਸਾਰੀਆਂ ਸੇਵਾਵਾਂ ਸੌਖੀਆਂ ਪਰੋਸੇਯੋਗ ਅਤੇ ਸਮੇਂ ਸਿਰ ਅੱਜ ਹੀ ਸੰਪਰਕ ਕਰੋ ਬੇਬੀ ਸਮਾਰਟ ਸੋਲੂਸ਼ਨ ਤੁਹਾਡੀਆਂ ਸਾਰੀਆਂ ਦਸਤਾਵੇਜ਼ ਅਤੇ ਇੰਸ਼ੋਰੈਂਸ ਦੀਆਂ ਲੋੜਾਂ ਲਈ ਇੱਕ ਹੱਲ